ਅੰਮ੍ਰਿਤਸਰ ਦੇ ਬਟਾਲਾ ਰੋਡ ਮੁਸਤਫਾਬਾਦ ਬਿਜਲੀ ਘਰ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਗਿਆ, ਜਦੋਂ ਬਿਜਲੀ ਘਰ ਦੇ ਅੰਦਰ ਟਰਾਂਸਫਾਰਮਰ ਗੋਦਾਮ ਦੇ ਵਿੱਚ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦੇ ਨਾਲ ਗੋਦਾਮ ਦੇ ਨਾਲ ਪਿਆ ਟਰਾਂਸਫਾਰਮਰ ਬੁਰੀ ਤਰ੍ਹਾਂ ਦੇ ਨਾਲ ਅੱਗ ਦੀ ਚਪੇਟ ਦੇ ਵਿੱਚ ਆ ਗਿਆ, ਜਿਸ ਤੋਂ ਬਾਅਦ ਬਿਜਲੀ ਘਰ ਦੇ ਅੰਦਰ ਮੌਜੂਦ ਕਰਮਚਾਰੀ, ਜਿਨ੍ਹਾਂ ਵੱਲੋਂ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ ਤੇ ਫਾਇਰ ਟੈਂਡਰ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਬਿਜਲੀ ਵਿਭਾਗ ਦੇ ਕਰਮਚਾਰੀ ਤੇ ਜੇਈ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ 132 ਕੇਵੀ ਟਰਾਂਸਫਾਰਮਰ ਤੋਂ ਇੱਕਦਮ ਸ਼ਾਰਟ ਸਰਕਟ ਦੇ ਨਾਲ ਬਿਜਲੀ ਹੇਠਾਂ ਡਿੱਗੀ ਹੈ ਤੇ ਸੁੱਕੇ ਘਾਹ ਨੂੰ ਅੱਗ ਲੱਗ ਗਈ, ਜਿਸ ਕਾਰਨ ਕਿ ਇਹ ਹਾਦਸਾ ਵਾਪਰਿਆ। ਤੇ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਬਿਜਲੀ ਘਰ ਦੇ ਵਿੱਚ ਮੌਕੇ ਤੇ ਫਾਇਰ ਟੈਂਡਰ ਮੌਜੂਦ ਸੀ, ਜਿਸ ਦੇ ਕਾਰਨ ਕਿ ਕੋਈ ਵੱਡਾ ਹਾਦਸਾ ਨਹੀਂ ਵਾਪਰਿਆ। ਹਾਲਾਂਕਿ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਟਰਾਂਸਫਾਰਮਰ ਦੀ ਜ਼ਮੀਨ ਵੀ ਗਿੱਲੀ ਰੱਖੀ ਹੋਈ ਸੀ, ਜਿਸ ਕਰਕੇ ਹਾਦਸਾ ਵਾਪਰਨ ਤੋਂ ਬਚਾਅ ਹੋ ਗਿਆ। ਉਹਨਾਂ ਕਿਹਾ ਕਿ ਮੌਕੇ ਤੇ ਫਾਇਰ ਟੈਂਡਰ ਸੱਦੇ ਗਏ ਤੇ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ ਤੇ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਤੇ ਦੂਜੇ ਪਾਸੇ ਫਾਇਰ ਟੈਂਡਰ ਦੇ ਅਧਿਕਾਰੀ, ਜਿਨ੍ਹਾਂ ਦੱਸਿਆ ਕਿ ਬਟਾਲਾ ਰੋਡ ਬਿਜਲੀ ਘਰ ਦੇ ਵਿੱਚ ਅੱਗ ਲੱਗਣ ਦੀ ਸੂਚਨਾ ਮਿਲਦੀ ਹੈ, ਜਿਸ ਤੋਂ ਬਾਅਦ ਕਿ ਉਹ ਮੌਕੇ ਤੇ ਪਹੁੰਚ ਜਾਂਦੇ ਨੇ। ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਇੱਥੇ ਬਚਾ ਰਿਹਾ ਹੈ ਤੇ ਜੇ ਅੱਗ ਤੇ ਕਾਬੂ ਨਾ ਪਾਇਆ ਜਾਂਦਾ ਤਾਂ ਹੋ ਸਕਦਾ ਸੀ ਕੋਈ ਵੱਡਾ ਹਾਦਸਾ ਵਾਪਰ ਜਾਂਦਾ। ਉਹਨਾਂ ਕਿਹਾ ਕਿ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ ਗਿਆ।
ਮੇਰਾ ਨਾਮ ਹੈ ਜੀ ਰਜਿੰਦਰ ਕੁਮਾਰ, ਫਾਇਰ ਅਫਸਰ, ਗੁਰਾਲੀ ਫਾਇਰ ਸਟੇਸ਼ਨ ਤੋਂ ਹੀ ਆਪਣਾ ਫਾਇਰ ਟੈਂਡਰ ਲਿਆਂਦਾ। ਸਾਨੂੰ 11:50 ਤੇ ਇਤਲਾਹ ਮਿਲੀ ਸੀ, ਬਟਾਲਾ ਰੋਡ ਮੁਸਤਫਾਬਾਦ ਬਿਜਲੀ ਘਰ ਟਰਾਂਸਫਾਰਮਰ ਅੱਗ ਲੱਗੀ ਹੈ ਤੇ ਫੌਰਨ ਹੀ ਆਪਣਾ ਫਾਇਰ ਟੈਂਡਰ ਕੱਢਿਆ। ਸਾਡੇ ਆਉਣ ਤੋਂ ਪਹਿਲਾਂ ਟਾਊਨ ਵਾਲਾ ਫਾਇਰ ਸਟੇਸ਼ਨ ਅੱਗ ਬੁਝਾ ਰਿਹਾ ਸੀ। ਉਹ ਪਾਣੀ ਖਤਮ ਹੋਣ ਤੇ ਉਹ ਚਲੇ ਗਏ ਤੇ ਮੁੜ ਕੇ ਅਸੀਂ ਉਸੇ ਪੈਪਾਂ 'ਤੇ ਕੰਮ ਕਰਨਾ ਸ਼ੁਰੂ ਕਰਤਾ। ਅੱਗ ਨੂੰ ਅਸੀਂ ਹੁਣ ਪੂਰਾ ਕੰਟਰੋਲ ਬੁਝਾਤਾ ਤੇ ਤੁਸੀਂ ਵੇਖ ਸਕਦੇ ਹੋ ਹੁਣ ਅੱਗ ਬਿਲਕੁਲ ਬੁਝੀ ਹੈ। ਅੱਗ ਬਹੁਤ ਜ਼ਿਆਦਾ ਵੱਧ ਸਕਦੀ ਕਿਉਂਕਿ ਇੱਥੇ ਜੋ ਇਹਨਾਂ ਦਾ ਪਿਆ ਸੀ ਤੇਲ, ਜੇ ਉਹਨੂੰ ਲੱਗ ਜਾਂਦੀ ਤੇ ਫਿਰ ਬੜੀ ਮੁਸ਼ਕਲ ਹੋਈ ਸੀ।
ਜਿਸ ਹਿਸਾਬ ਦੇ ਬਰੂਦ ਦੇ ਉੱਪਰ ਅੱਗ ਲੱਗੀ ਆ, ਬਹੁਤ ਵੱਡੀ ਗਿਣਤੀ 'ਚ ਟਰਾਂਸਫਾਰਮ ਦੇ ਜਿਹੜੇ ਇੱਥੇ ਪਏ ਸੀ, ਡੀਜ਼ਲ ਵੀ ਸੀ ਇਹਨਾਂ ਦੇ ਵਿੱਚ।
ਹਾਂਜੀ ਹਾਂਜੀ ਲੇਕਿਨ ਅਸੀਂ ਅੱਗ ਇੱਧਰ ਵਧਣ ਨਹੀਂ ਨਾ ਦਿੱਤੀ।
ਕਿੰਨੀ ਮੁਸ਼ਕਲ ਆਈ ਅੱਗ ਤੇ ਕੰਟਰੋਲ? ਜੀ।
ਆਪਣੀ ਫੋਮ ਪਾ ਕੇ ਨਾ, ਫੋਮ ਨਾਲ ਅਸੀਂ ਅੱਗ ਨੂੰ ਪੂਰੀ ਤਰ੍ਹਾਂ ਬੁਝਾ ਦਿੱਤਾ ਵਾ।
ਜੀ।
ਪਾਣੀ ਦੇ ਵਿੱਚ ਫੋਮ ਪਾ ਕੇ, ਕੈਮੀਕਲ ਹੁੰਦਾ ਸਾਡਾ, ਉਸ ਨੂੰ ਪੂਰੀ ਜਦੋਜਹਿਦ ਨਾਲ ਅਸੀਂ ਅੱਗ ਨੂੰ ਬਿਲਕੁਲ ਹੁਣ ਕੰਪਲੀਟਲੀ ਬੁਝਾ ਦਿੱਤਾ। ਇੱਥੋਂ ਦੇ ਜਿਹੜੇ ਆਪਣੇ ਹੈਗੇ ਨੇ ਮੁਲਾਜ਼ਮ ਜਿਹੜੇ ਵੀ, ਉਹਨਾਂ ਤਸੱਲੀ ਕਰਾਤੀ।
ਜੀ।
ਹੁਣ ਅੱਗ ਕੰਟਰੋਲ ਹੈ।
ਤੇ ਅੱਗ ਦਾ ਕੋਈ ਕਾਰਨ ਪਤਾ ਲੱਗਾ ਕਿਉਂ ਲੱਗੀ?
ਕਾਰਨ ਤੇ ਇਹਨਾਂ ਦੇ ਮੁਤਾਬਕ ਤੇ ਕਹਿੰਦੇ ਆ ਵੀ ਸ਼ਾਰਟ ਸਰਕਟ ਹੋਇਆ, ਬਾਕੀ ਇਹ ਬੂਟੀ ਬਾਟੀ ਸੁੱਕੀ ਸਾਕੀ ਹੈਗੀ, ਉਹਦੇ ਨਾਲ ਫਿਰ ਥੋੜੀ ਅੱਗ ਭੜਕ ਜਾਂਦੀ ਹੈ। ਬਾਕੀ ਸ਼ਾਰਟ ਸਰਕਟ ਹੀ ਹੋਇਆ ਹੋਣਾ।
ਕਿੱਡਾ ਕੁ ਵੱਡਾ ਨੁਕਸਾਨ ਹੋ ਸਕਦਾ ਸੀ?
ਦੇਖੋ ਜੀ, ਜੇ ਤੇਲ ਨੂੰ ਅੱਗ ਪੈ ਜਾਂਦੀ ਫਿਰ ਤੇ ਕੁਛ ਨਹੀਂ ਕਿਹਾ ਜਾ ਸਕਦਾ, ਬਹੁਤ ਜ਼ਿਆਦਾ ਸੀ ਫਿਰ ਤੇ ਕੰਟਰੋਲ ਕਰਨਾ। ਬਾਕੀ ਚਲੋ ਗੁਰੂ ਮਹਾਰਾਜ ਦੀ ਕਿਰਪਾ ਹੋ ਗਈ, ਬਚਾਅ ਹੋ ਗਿਆ।
ਕਿੰਨੇ ਫਾਇਰ ਟੈਂਡਰ ਲੱਗੇ?
ਫਾਇਰ ਟੈਂਡਰ ਜੀ ਦੋ ਲੱਗਿਆ ਜੀ।
ਠੀਕ।
ਨਾਮ ਤੁਹਾਡਾ?
ਸਰਬਜੀਤ ਸਿੰਘ ਜੀ।
ਇਹ ਆਪਣਾ ਬਿਜਲੀ ਮਹਿਕਮੇ 'ਚ ਕੰਮ ਕਰਦੇ?
ਮੈਂ ਇੱਥੇ ਜੇਈ ਹਾਂ ਜੀ।
ਹਾਂ ਜੈ ਸਾਹਿਬ, ਕੀ ਗੱਲ ਹੋਈ ਹੈ ਜਿਹੜੀ ਅੱਗ ਲੱਗੀ ਹੈ ਜਿੱਥੇ?
ਦੇਖੋ, ਜੋ ਜੋ ਲੋਡ ਗਾਂਹ ਵੱਧ ਰਿਹਾ ਤੇ ਤਾਰਾਂ ਉੱਪਰ ਲੋਡ ਵੱਧ ਰਿਹਾ, ਸਾਡੇ ਨਾਲ ਹੀ 132 ਕੇਵੀ ਹੈਗਾ ਸਬਸਟੇਸ਼ਨ, ਉਹਦੇ ਉੱਪਰੋਂ ਜ਼ੋਰ ਦੀ ਸਪਾਰਕ ਹੋਇਆ, ਬੜੀ ਜ਼ੋਰ ਦੀ, ਤੇ ਉਹ ਜਦੋਂ ਸਪਾਰਕ ਠੰਡ ਗਿਆ, ਥੱਲੇ ਘਾਹ ਨੂੰ ਅੱਗ ਲੱਗੀ 132 ਕੇਵੀ 'ਚ, ਤੇ ਫਿਰ ਉਧਰੋਂ ਆਉਣਾ ਸੰਭਵ ਨਹੀਂ ਹੈ। ਸਾਰੀਆਂ ਗੱਡੀਆਂ ਅਸੀਂ ਐਂ ਦੀ ਮੰਗਾ ਕੇ, ਤੇ ਉਹ ਵੀ ਥੱਲੇ ਘਾਹ ਸੁੱਕਾ ਸੀਗਾ ਤੇ ਫਿਰ ਥੱਲੇ ਸਾਰੀ ਅੱਗ ਲੱਗੀ ਸੀਗੀ। ਤੇ ਪਰ ਫਾਇਰ ਬ੍ਰਿਗੇਡ ਬੜੇ ਟਾਈਮ ਨਾਲ, ਨਾਲੇ ਸਾਡੇ ਕੋਲ ਆਪਣਾ ਵੀ ਇੰਤਜ਼ਾਮ ਹੁੰਦਾ ਵਾ ਵੀ ਅਸੀਂ ਦੋ ਦੋ ਆਪਣੇ ਬੋਰ ਰੱਖੇ ਨੇ ਸਮਰਸੀਬਲ ਦੇ, ਅਸੀਂ ਦੋਵੇਂ ਬੋਰ ਚਲਾ ਕੇ ਪੈਪਾਂ ਲਾ ਕੇ ਤੇ ਪਾਣੀ ਬੁਝਾਤਾ ਸੀਗਾ। ਪਰ ਫਿਰ ਵੀ ਅਸੀਂ, ਕਿਉਂਕਿ ਜਿਹੜਾ ਫਾਇਰ ਬ੍ਰਿਗੇਡ ਆ, ਇਹਨਾਂ ਕੋਲ ਨਾਲ ਕੈਮੀਕਲ ਹੁੰਦਾ ਜੀ, ਇਹਨਾਂ ਨੇ ਸਾਰਾ ਕੈਮੀਕਲ ਪਾ ਕੇ ਤੇ ਸਾਰੀ ਅੱਗ ਤੇ ਆਪਾਂ ਕਾਬੂ ਪਾ ਲਿਆ।
ਕੀ ਲੱਗਦਾ ਕੋਈ ਵੱਡਾ ਹਾਦਸਾ ਹੋ ਸਕਦਾ ਸੀ?
ਨਹੀਂ, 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 ਨਹੀਂ।
ਜਿੱਦਾਂ ਇਹ ਖਰਾਬ ਪਏ ਨੇ, ਇਹਨਾਂ ਵਿੱਚ ਤੇਲ ਵੀ ਹੁੰਦਾ ਏ।
ਤੇ ਨਹੀਂ, ਇਹ ਅਸੀਂ 24 ਘੰਟੇ ਇਹਨਾਂ ਨੂੰ ਜੀ ਅਸੀਂ ਪਾਣੀ 'ਚ ਭਿਓ ਕੇ ਰੱਖਦੇ ਹਾਂ, ਕਿਉਂਕਿ ਜਿਹੜਾ 3-4 ਮਹੀਨੇ ਨਾ, ਇਹਨਾਂ 'ਚ ਟੈਂਪਰੇਚਰ ਜਦੋਂ ਵੱਧ ਰਿਹਾ ਤੇ ਖਤਰਾ ਹੁੰਦਾ ਹੈ। ਪਰ ਨਾਲ ਸਾਨੂੰ ਹਦਾਇਤਾਂ ਵੀ ਹੁੰਦੀਆਂ ਵੀ ਤੇ ਜਿਹੜੀ ਜਗ੍ਹਾ ਵਾ ਗਿੱਲੀ ਕਰਕੇ ਰੱਖਣੀ ਹੈ। ਅਸੀਂ ਜਗ੍ਹਾ ਥੱਲੋਂ ਗਿੱਲੀ, ਇਹ ਬਚਾਅ ਤਾਂ ਹੀ ਹੋਇਆ ਵਾ ਵੀ ਜਗ੍ਹਾ ਸਾਰੀ ਥੱਲੋਂ ਗਿੱਲੀ ਸੀਗੀ।
ਨਹੀਂ ਲੱਗਦਾ ਨਹੀਂ ਕਿ ਨਾ ਵੱਡਾ ਹਾਦਸਾ ਟਲਿਆ ਵਾ? ਇੱਥੋਂ ਜਿੱਦਾਂ ਸਮਾਨ ਵੇਖੋ ਕਿੱਦਾਂ ਪਿਆ ਵਾ ਆਪਣਾ
ਕੀ
ਨਹੀਂ ਨਹੀਂ,
ਕਬਾੜ।
ਲੱਗਦਾ ਕਿ ਵੱਡਾ ਹਾਦਸਾ ਹੋ ਸਕਦਾ ਸੀ ਅਗਰ
ਸਮਾਨ ਨਹੀਂ, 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 ਹਾਦਸਾ ਦੇਖੋ ਨਾ, ਜਿਹੜੀਆਂ ਜੇ ਹਾਦਸਾ ਤਾਂ ਹੁੰਦਾ ਜੇ ਆਪਾਂ ਉਹਦੀ ਜਿਹੜੀ ਆ ਸਰਕਾਰ ਉਹ ਜੋ ਕਾਸ਼ਨ ਨੇ ਜੋ ਪੂਰੀਆਂ ਨਾ ਕੀਤੀਆਂ ਜਾਣ। ਤੇ ਸਾਡੇ ਕੋਲ ਸਾਰੇ ਜਿਵੇਂ ਅੱਗ ਬੁਝਾਊ ਜੰਤਰ ਨੇ, ਸਿਲੰਡਰ ਸਾਰੇ ਹੈਗੇ ਸੀ ਨਾ ਸਾਰੇ ਸਾਡੇ ਕੋਲ, ਇਹ ਸਾਡੇ ਆਪਣਾ ਸਟੋਰ ਨਾਲ ਹੀ ਹੈ, ਸਾਰਾ ਸਾਡਾ ਸਟਾਫ ਆ ਆਪਣੇ, ਹਾਲੇ 20-25 ਬੰਦੇ ਨੇ, ਮਿੰਟੋ ਮਿੰਟ ਹੀ ਅਸੀਂ।
ਕਿੰਨੇ ਕਿੰਨੇ ਫਾਇਰ ਟੈਂਡਰ ਲੱਗੇ ਅੱਗ ਤੇ ਕਾਬੂ ਪਾਉਣ?
ਇਹ ਬਸ ਇਹ ਦੋ ਹੀ ਗੱਡੀਆਂ ਆਈਆਂ ਜੀ।
ਜੀ, ਤੇ ਹੁਣ ਸਥਿਤੀ ਕਾਬੂ 'ਚ ਹੈ ਜੀ?
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ। ਅੱਗ ਲੱਗੀ ਨਾ ਹੁਣ ਜਦੋਂ ਉੱਪਰੋਂ ਜਦੋਂ ਸਪਾਰਕ ਹੋਇਆ ਨਾ, ਥੱਲੇ ਜਦੋਂ ਚੰਗਿਆੜੇ ਡਿੱਗੇ ਆ, ਉਹਦੇ ਕਰਕੇ ਥੱਲੇ ਅੱਗ ਲੱਗ ਗਈ ਸੀਗੀ, ਪਰ ਉਸੇ ਵੇਲੇ ਫੌਰੀ ਤੌਰ ਆਪਾਂ ਕਾਬੂ ਪੈ ਗਿਆ ਜੀ।